ਦੋਸਤੋ, ਜਿਹੜੀ ਅੱਜ ਵੀਡੀਓ ਬਣਾ ਰਹੇ ਹਾਂ ਜੀ ਭੁੱਚੋ ਮੰਡੀ ਨੰਦ ਸਿੰਘ ਨਗਰ ਦੇ ਵਿੱਚੋਂ ਆਪਾਂ ਬਾਈ ਦਲਵਿੰਦਰ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ। ਵੀਡੀਓ ਦੇ ਵਿੱਚ ਇੱਕ ਹਿਮਾਚਲ ਵਾਲੀ ਜਰਸੀ ਦਿਖਾਉਣੇ ਆ, ਕਿਉਂਕਿ ਆਪਣਾ ਫਰਜ਼ ਬਣਦਾ ਹਰ ਚੀਜ਼ ਦੱਸਣ ਦਾ, ਕਿਉਂਕਿ ਇਹਨਾਂ ਦੇ ਕੱਦ ਮਿੱਤਰੋ ਜਿਹੜੇ ਛੋਟੇ ਹੀ ਹੁੰਦੇ ਆ ਤੇ ਛੋਟੇ ਕੱਦ ਦੀ ਹੈ। ਕਦੋਂ ਸੂਈ ਹੈ, ਕਿੰਨਾ ਕੁ ਜਿਹੜਾ ਦੁੱਧ ਤਿਆਰ ਹੈ, ਇਹਦੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਆ। ਪਹਿਲਾਂ ਤੁਹਾਨੂੰ ਥਣ ਲੇਵੇ ਦੀ ਬਣਤਰ ਆਪਾਂ ਮਿੱਤਰੋ ਦਿਖਾ ਦਈਏ। ਥਣ ਲੇਵਾ ਮਿੱਤਰੋ ਸੋਹਣਾ ਹੈ। ਤੇ ਕਦੋਂ ਕੁ ਸੂਈ ਹੈ, ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਆ। ਚੰਗਾ ਸੋਹਣਾ ਥਣ ਹੈ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੈ ਸਿਹਤਾਂ ਜੀ?
ਹਾਂਜੀ, ਬਹੁਤ ਵਧੀਆ ਬਾਈ ਜੀ।
ਤੇ ਆਪਣਾ ਜਿਹੜਾ ਇਹ ਘਰ ਹੈ ਭੁੱਚੋ ਮੰਡੀ ਤੋਂ ਲਹਿਰਾ ਬੇਗਾ ਰੋਡ ਹੈ ਨਾ?
ਬੇਗਾ ਰੋਡ ਤੇ ਜੀ ਬਾਬਾ ਨੰਦ ਸਿੰਘ ਨਗਰ ਹੈ ਜੀ।
ਠੀਕ ਹੈ।
ਹਾਂਜੀ ਹਾਂਜੀ।
ਗੁਰੂ ਨਾਨਕ ਸਕੂਲ ਦੇ ਬਿਲਕੁਲ ਨੇੜੇ ਹੈ ਨਾ?
ਹਾਂਜੀ, ਬਿਲਕੁਲ ਨੇੜੇ ਜੀ।
ਠੀਕ ਹੈ, ਖੇਤਾਂ 'ਚ ਆ ਜਾਂਦੇ ਹੋ ਤੁਸੀਂ?
ਹਾਂ, ਖੇਤਾਂ 'ਚ ਆ ਗਈ ਜੀ ਬਿਲਕੁਲ।
ਠੀਕ ਹੈ।
ਹਾਂਜੀ ਬਾਈ।
ਤੇ ਜਿਹੜੀ ਆਪਾਂ ਇਹ ਗਾਂ ਦਿਖਾਈ ਆ ਹਨਾ?
ਹਾਂਜੀ ਬਾਈ ਜੀ।
ਇਹਦਾ ਸੂਆ ਕਿਹੜਾ ਜੀ?
ਇਹ ਸੂਆ ਤਕਰੀਬਨ ਤੀਜਾ ਸੂਆ ਜੀ।
ਤੀਜਾ ਸੂਆ ਸੂਈ ਆ।
ਹਾਂਜੀ।
ਕਦੋਂ ਕਦੀ ਸੂਈ ਵੀ ਆ?
ਇਹ ਤਕਰੀਬਨ 12-13 ਦਿਨ ਹੋ ਗਏ।
12-13 ਦਿਨ ਹੋ ਗਏ ਬਾਈ ਕਹਿੰਦਾ ਵੀ ਸੂਈ ਨੂੰ, ਤੀਜਾ ਸੂਆ ਸੂਈ ਆ, ਮਗਰ ਵੱਛੀ ਆ ਹਨਾ?
ਵੱਛੀ ਮਗਰ।
ਠੀਕ ਹੈ। ਤੇ ਕਿੰਨਾ ਕੁ ਜਿਹੜਾ ਇਸ ਵਕਤ ਦੁੱਧ ਤਿਆਰ ਹੋ?
ਦੁੱਧ ਬਾਈ ਜੀ 11 ਲੀਟਰ ਇਸ ਟਾਈਮ ਤਿਆਰ ਹੈ ਜੀ।
ਠੀਕ ਹੈ।
ਹਾਂਜੀ, ਜਦੋਂ ਮਰਜ਼ੀ ਚੋ ਲੈ।
11 ਲੀਟਰ ਮਿੱਤਰੋ ਦੁੱਧ ਤਿਆਰ ਆ, ਸਣੇ ਬੱਚੇ, 12-13 ਦਿਨ ਹੋਇਆ ਸੂਈ ਨੂੰ। ਕੱਟ ਤੇ ਨਹੀਂ ਚੱਲਿਆ?
ਨਹੀਂ ਬਈ, ਕੱਟ ਨਹੀਂ ਚੱਲਿਆ।
ਠੀਕ ਹੈ।
ਹਾਂਜੀ।
ਸੋ ਕਿਲੋ, 2 ਕਿਲੋ, 3 ਕਿਲੋ ਮਿੱਤਰੋ ਹੋਰ ਵੀ ਵੱਧ ਸਕਦੀ ਆ, ਕਿਉਂਕਿ 15, 16, 18, 20 ਦਿਨਾਂ ਤਾਈਂ ਮਿੱਤਰੋ ਪੂਰੇ ਦੁੱਧ ਤੇ ਬੱਚਾ ਆਉਂਦਾ ਹੁੰਦਾ ਹੈ। ਗਾਵਾਂ ਹੋਣ ਭਾਵੇਂ ਮੱਝਾਂ ਹੋਣ, ਪਰ ਇਸ ਵਕਤ 11 ਕਿਲੋ ਸਣੇ ਬੱਚੇ ਜਿਹੜਾ ਦੁੱਧ ਤਿਆਰ ਹੈ। ਮੁੱਲ ਕੀ ਕਰਤਾ ਜੀ?
ਮੁੱਲ ਬਾਈ ਜੀ 54,000 ਰੁਪਏ ਆ।
54?
ਹਾਂਜੀ ਬਾਈ।
ਮਾਣ ਤਾਣ ਮਾੜਾ ਮੋਟਾ ਹੋ ਜੂ?
ਕਰ ਦਾਂਗੇ ਬਾਈ ਜੀ, ਕੋਈ ਗੱਲ ਨਹੀਂ।
ਓਕੇ, ਤੋਰੋ ਜੀ ਇੱਕ ਵਾਰੀ ਮਾੜਾ ਤੋਰ ਕੇ ਦਿਖਾ ਦਿਓ।
ਆ ਜਾਓ।
ਇਹਨੂੰ ਤੋਰ ਦਿਓ ਬੰਦੇ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ, 11 ਲੀਟਰ ਮਿੱਤਰੋ ਦੁੱਧ ਤਿਆਰ ਹੈ, ਮਗਰ ਵੱਛੀ ਹੈ, ਤੀਜਾ ਸੂਆ ਸੂਈ ਵੀ ਹੈ, ਹਿਮਾਚਲ ਵਾਲੀ ਮਿੱਤਰੋ ਜਰਸੀ ਹੈ। ਮੋੜ ਲਓ ਜੀ। ਮੁੱਲ ਬਾਈ ਨੇ 54 ਕਰਤਾ, 54 ਦੇ ਵਿੱਚੋਂ ਮਾਣ ਤਾਣ ਹੋ ਜਾਣਾ ਹੈ। ਕਈ ਵਾਰ ਵੀਡੀਓ ਦੇ ਵਿੱਚ ਥੋੜਾ ਮੋਟਾ ਬੱਚਾ ਜਾਨਵਰ ਵੱਡਾ ਲੱਗਦਾ ਹੁੰਦਾ, ਪਰ ਤੁਸੀਂ ਹਿਮਾਚਲ ਵਾਲੀ ਜਰਸੀ ਦੇ ਹਿਸਾਬ ਨਾਲ ਮਿੱਤਰੋ ਆਉਣਾ ਹੈ। ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
ਫੋਨ ਨੰਬਰ 94636
94636 03540।
03540। ਹਾਂਜੀ।
ਸੋ ਜਿਹੜੇ ਵੀ ਵੀਰ ਭਰਾ ਨੂੰ ਫਿਰ ਕਹਿਣਾ ਵੀ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਇੱਕ ਬਾਈ ਦੇ ਫਾਰਮ ਦੀ ਵੀਡੀਓ ਆਪਾਂ ਬਣਾ ਰਹੇ ਆ, ਬਾਈ ਦਾ ਜਿਹੜਾ ਦੁੱਧ ਦਾ ਕੰਮ ਹੈ, ਤੇ ਉਹ ਵੀ ਮਿੱਤਰੋ ਅਗਲੀ ਵੀਡੀਓ 'ਚ ਤੁਸੀਂ ਜ਼ਰੂਰ ਦੇਖਿਓ ਵੀ ਬਾਈ ਕਦੋਂ ਤੋਂ ਕੰਮ ਸਟਾਰਟ ਕੀਤਾ ਤੇ ਕਿੰਨੇ ਲੀਟਰ ਵਾਲੇ ਜਿਹੜੇ ਦੁੱਧ ਵਾਲੇ ਪਸ਼ੂ ਨੇ, ਤੇ ਅਗਲੀ ਵੀਡੀਓ ਮਿੱਤਰੋ ਉਹ ਆ ਰਹੀ ਆ। ਧੰਨਵਾਦ।